ਸਤਿ ਸ੍ਰੀ ਅਕਾਲ ਸਾਰਿਆਂ ਦਾ। ਅੱਜ ਦਾ ਆਪਣਾ ਜਿਹੜਾ ਵੀਡੀਓ ਦਾ ਟੌਪਿਕ ਹੈਗਾ, ਉਹ ਹੈਗਾ ਸਰਕਾਰੀ ਬੱਸ ਦੇ ਟਾਈਮ ਟੇਬਲ ਨੂੰ ਲੈ ਕੇ। ਇਸ ਵੀਡੀਓ ਵਿੱਚ ਤੁਸੀਂ ਦੇਖੋਗੇ ਪ੍ਰੈਕਟੀਕਲੀ ਕਿੱਦਾਂ ਤੁਸੀਂ ਬੱਸ ਦਾ ਟਾਈਮ ਟੇਬਲ ਚੈੱਕ ਕਰ ਸਕਦੇ ਹੋ, ਕਿੱਦਾਂ ਤੁਸੀਂ ਉਸ ਬੱਸ ਨੂੰ ਲਾਈਵ ਟਰੈਕ ਕਰ ਸਕਦੇ ਹੋ ਵੀ ਬੱਸ ਕਿੱਥੇ ਪਹੁੰਚੀ ਹੈ, ਕਿੰਨਾ ਲੇਟ ਹੈਗੀ। ਠੀਕ ਹੈ, ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਅਗਰ ਵੀਡੀਓ ਵਧੀਆ ਲੱਗੀ ਤਾਂ ਤੁਸੀਂ ਵੀਡੀਓ ਲਾਈਕ ਕਰ ਦਿਓ ਜਾਂ ਆਪਣੇ ਭੈਣਾਂ ਭਰਾਵਾਂ ਨੂੰ ਸ਼ੇਅਰ ਕਰ ਦਿਓ ਜਿਨ੍ਹਾਂ ਨੂੰ ਲੋੜ ਹੈਗੀ, ਜੋ ਟਰੈਵਲ ਕਰਦੇ ਆ ਡੇਲੀ ਸਰਕਾਰੀ ਬੱਸਾਂ ਤੇ। ਇਸ ਤੋਂ ਪਹਿਲਾਂ ਜਿਹੜੀ ਆਪਣੀ ਵੀਡੀਓ ਆਈ ਸੀ, ਉਹ ਵੋਟਰ ਕਾਰਡ ਨੂੰ ਲੈ ਕੇ ਆਈ ਸੀ। ਠੀਕ ਹੈ, ਵੋਟਾਂ ਸਿਰ ਤੇ ਨੇ, ਅਗਰ ਮੰਨ ਲਓ ਕਿ ਇਹਦਾ ਵੋਟਰ ਕਾਰਡ ਨਹੀਂ ਲੱਭ ਰਿਹਾ ਜਾਂ ਗੁੰਮ ਹੋ ਗਿਆ, ਉਹ ਤੁਸੀਂ ਵੀਡੀਓ ਦੇਖ ਲਿਓ, ਉਹਦੇ ਵਿੱਚ ਦੱਸਿਆ ਤੁਸੀਂ ਕਿੱਦਾਂ ਵੋਟਰ ਕਾਰਡ ਆਪਣੇ ਮੋਬਾਈਲ ਤੇ ਡਾਊਨਲੋਡ ਕਰ ਸਕਦੇ ਹੋ। ਠੀਕ ਹੈ, ਉਹ ਵੀ 5 ਮਿੰਟਾਂ 'ਚ। ਚਲੋ ਵੀਡੀਓ ਸਟਾਰਟ ਕਰਦੇ ਆਂਗੇ। ਸਭ ਤੋਂ ਪਹਿਲਾਂ ਆਪਾਂ ਕੀ ਕਰਨਾ ਹੈਗਾ, ਪਲੇ ਸਟੋਰ ਤੇ ਆ ਜਾਣਾ ਹੈਗਾ। ਪਲੇ ਸਟੋਰ ਤੇ ਆ ਕੇ ਆਪਾਂ PRTC search ਕਰਨਾ ਹੈਗਾ, PRTC। ਠੀਕ ਹੈ, PRTC time table ਆ ਰਿਹਾ ਹੈਗਾ, ਇਹ ਤੇ ਕਲਿੱਕ ਕਰ ਦਿਓ। ਮੇਰੀ ਇਹ ਐਪ ਆਲਰੇਡੀ ਇੰਸਟਾਲ ਹੈਗੀ, ਤਾਂ ਮੈਂ ਇਹਨੂੰ ਡਾਇਰੈਕਟ ਓਪਨ ਕਰਾਂਗਾ, ਤੁਸੀਂ ਇੰਸਟਾਲ ਕਰ ਲਿਓ। ਓਪਨ ਤੇ ਕਲਿੱਕ ਕਰ ਦਿਆਂਗੇ। ਓਪਨ ਤੇ ਕਲਿੱਕ ਕਰਨ ਤੋਂ ਬਾਅਦ ਆਪਣੇ ਕੋਲ ਚਾਰ ਆਪਸ਼ਨ ਆ ਰਹੇ ਨੇ। ਠੀਕ ਹੈ, ਪਹਿਲਾ ਹੈਗਾ ਅਰਾਈਵਲ ਦਾ, ਦੂਜਾ ਹੈਗਾ ਡਿਪਾਰਚਰ ਦਾ, ਤੀਜਾ ਹੈਗਾ ਮੈਪ ਦਾ, ਚੌਥਾ ਹੈਗਾ ਬੱਸ ਸਟੈਂਡ ਕੰਟੈਕਟ ਨੰਬਰ। ਪਹਿਲਾ ਤੇ ਜਿਹੜਾ ਚੌਥਾ ਆਪਸ਼ਨ ਹੈ, ਇਹ ਇੰਨੇ ਜ਼ਰੂਰੀ ਨਹੀਂ ਹੈਗੇ, ਸੈਕੰਡ ਤੇ ਥਰਡ ਜ਼ਰੂਰੀ ਨੇ। ਠੀਕ ਹੈ, ਸੈਕੰਡ ਆਪਸ਼ਨ ਦੇ ਵਿੱਚ ਆਪਾਂ ਨੂੰ ਬੱਸ ਦਾ ਟਾਈਮ ਟੇਬਲ ਪਤਾ ਲੱਗੂਗਾ, ਥਰਡ ਆਪਸ਼ਨ ਦੇ ਵਿੱਚ ਆਪਾਂ ਬੱਸ ਨੂੰ ਲਾਈਵ ਟਰੈਕ ਕਰ ਸਕਦੇ ਹਾਂ। ਠੀਕ ਹੈ, ਬਟ ਮੈਂ ਸਾਰੇ ਆਪਸ਼ਨ ਦੱਸਾਂਗਾ। ਚਲੋ ਸਟਾਰਟ ਕਰਦੇ ਹਾਂ ਫਸਟ ਆਪਸ਼ਨ ਤੋਂ, ਅਰਾਈਵਲ। ਅਰਾਈਵਲ ਤੇ ਕਲਿੱਕ ਕਰ ਦੇਣਾ ਗਾ। ਇੱਥੇ ਤੁਸੀਂ ਬੱਸ ਸਟੈਂਡ ਦਾ ਨਾਮ ਭਰ ਦੇਣਾ ਗਾ। ਠੀਕ ਹੈ, ਮੰਨ ਲਓ ਕੋਈ ਵੀ ਤੁਹਾਡਾ ਨੀਅਰ ਬੱਸ ਸਟੈਂਡ ਹੈ, ਜਿਵੇਂ ਪਟਿਆਲਾ, ਲੁਧਿਆਣਾ, ਕੁਛ ਵੀ ਭਰ ਸਕਦੇ ਹੋਗੇ। ਮੈਂ ਬਰਨਾਲਾ ਭਰ ਦਿੰਦਾ ਗਾ। ਉਸ ਤੋਂ ਬਾਅਦ ਸਰਚ ਤੇ ਕਲਿੱਕ ਕਰ ਦਿਆਂਗੇ। ਇੱਥੇ ਬਰਨਾਲੇ ਵਿੱਚ ਜਿਹੜੀਆਂ ਜਿਹੜੀਆਂ ਸਰਕਾਰੀ ਬੱਸਾਂ ਹੋ ਕੇ ਲੰਘਣੀਆਂ ਨੇ, ਜਾਂ ਜਿਹੜੀ ਸਰਕਾਰੀ ਬੱਸ ਕਿਸੇ ਸ਼ਹਿਰ ਤੋਂ, ਮੰਨ ਲਓ ਸੰਗਰੂਰ ਤੋਂ ਬਰਨਾਲਾ ਹੋ ਕੇ ਬਠਿੰਡਾ ਜਾਣੀ ਹੈਗੀ, ਠੀਕ ਹੈ, ਜਾਂ ਲੁਧਿਆਣੇ ਤੋਂ ਬਰਨਾਲਾ ਹੋ ਕੇ ਬਠਿੰਡਾ ਜਾਣੀ ਹੈਗੀ, ਉਹਨਾਂ ਸਾਰੀਆਂ ਬੱਸਾਂ ਦਾ ਟਾਈਮ ਟੇਬਲ ਇੱਥੇ ਆ ਜਾਣਗੇ। ਠੀਕ ਹੈ, ਤੁਸੀਂ ਦੇਖ ਸਕਦੇ ਹੋ। ਜਿਵੇਂ ਫਰੀਦਕੋਟ ਤੋਂ ਚੰਡੀਗੜ੍ਹ ਜਾਣੀ ਹੈਗੀ, ਠੀਕ ਹੈ, 5:40 ਤੇ, ਤਾਂ ਉਹ ਵਾਇਆ ਬਰਨਾਲਾ ਹੋ ਕੇ ਜਾਊਗੀ। ਠੀਕ ਹੈ, ਉਸ ਤੋਂ ਬਾਅਦ ਮਾਨਸਾ ਜਲੰਧਰ, ਮਾਨਸਾ ਜਲੰਧਰ ਜਾਣੀ ਹੈਗੀ, ਠੀਕ ਹੈ, ਉਹ ਵੀ ਵਾਇਆ ਬਰਨਾਲਾ ਹੋ ਕੇ ਜਾਊ। ਇਹਨਾਂ ਦਾ ਟਾਈਮ ਟੇਬਲ ਆ ਜਾਣਾ, ਇਸ ਕਰਕੇ ਕਿਹਾ ਵੀ ਇਹ ਇੰਨੇ ਜ਼ਰੂਰੀ ਨਹੀਂ ਹੈਗੇ। ਠੀਕ ਹੈ, ਆਪਾਂ ਸੈਕੰਡ ਆਪਸ਼ਨ ਤੇ ਚੱਲਦੇ ਹੈਗੇ। ਸੈਕੰਡ ਆਪਸ਼ਨ ਹੈਗਾ ਡਿਪਾਰਚਰ ਦਾ। ਠੀਕ ਹੈ, ਡਿਪਾਰਚਰ ਤੇ ਤੁਸੀਂ ਕਲਿੱਕ ਕਰੋਗੇ, Select source. Select source mean ਜਿੱਥੋਂ ਤੁਸੀਂ ਬੱਸ ਫੜਨੀ ਹੈਗੀ। ਠੀਕ ਹੈ, ਜੇ ਮੰਨ ਲਓ ਤੁਸੀਂ ਲੁਧਿਆਣੇ ਤੋਂ ਫੜਨੀ ਹੈ, ਬਠਿੰਡੇ ਤੋਂ ਫੜਨੀ ਹੈ ਜਾਂ ਬਰਨਾਲੇ ਤੋਂ ਫੜਨੀ ਹੈ। ਫੋਰ ਐਗਜ਼ਾਮਪਲ ਮੈਂ ਬਰਨਾਲਾ ਸਿਲੈਕਟ ਕਰ ਲੈਂਦਾ ਇੱਥੇ, ਬਰਨਾਲਾ। ਬਰਨਾਲੇ ਤੇ ਕਲਿੱਕ ਕੀਤਾ, ਫਿਰ ਡੈਸਟੀਨੇਸ਼ਨ ਕਿੱਥੇ ਜਾਣਾ ਤੁਸੀਂ। ਠੀਕ ਹੈ, ਮੈਂ ਲੁਧਿਆਣੇ ਜਾਣਾ ਗਾ।
ਠੀਕ ਹੈ, ਡੇਟ ਤੁਸੀਂ ਮੰਨ ਲਓ ਅੱਜ ਜਾਣਾ, ਜੇ ਅੱਜ ਜਾਣਾ ਤਾਂ ਅੱਜ ਦੀ ਡੇਟ ਆ, ਕੱਲ੍ਹ ਜਾਣਾ ਕੱਲ੍ਹ ਦੀ ਡੇਟ ਤੁਸੀਂ ਪਾ ਸਕਦੇ ਹੋ, ਠੀਕ ਹੈ। ਉਸ ਤੋਂ ਬਾਅਦ ਸਰਚ 'ਤੇ ਕਲਿੱਕ ਕਰੋ। ਠੀਕ ਹੈ, ਇਹ ਬੱਸਾਂ ਜਿਹੜੀਆਂ ਬਰਨਾਲੇ ਤੋਂ ਲੁਧਿਆਣੇ ਜਾਣੀਆਂ ਨੇ। ਠੀਕ ਹੈ, ਸਾਰੀ ਡਿਟੇਲ ਆ ਗਈ ਇਹਦੇ 'ਚ। ਜਿਵੇਂ ਪਹਿਲੀ ਬੱਸ ਆ ਗਈ 5:45 ਤੇ ਚੱਲਣੀ ਹੈ ਸੁਬਾਹ। ਠੀਕ ਹੈ, ਇਹਤੇ ਕਲਿੱਕ ਕਰਾਂਗੇ। ਇੱਥੇ ਤੁਸੀਂ ਦੇਖ ਸਕਦੇ ਹੋ ਕਿੰਨੇ ਵਜੇ ਪਹੁੰਚਣੀ ਹੈ, ਕਿਹੜੇ ਕਿਹੜੇ ਸਟੇਸ਼ਨ 'ਤੇ ਰੁਕ, 8:16 ਤੇ ਲੁਧਿਆਣੇ ਪਹੁੰਚਣੀ ਹੈਗੀ। ਠੀਕ ਹੈ, ਇੱਕ ਆਪਾਂ ਹੋਰ ਦੇਖ ਲੈਂਦੇ ਹੈਗੇ। ਠੀਕ ਹੈ, ਮੰਨ ਲਓ ਜਿਵੇਂ ਬਰਨਾਲੇ ਤੋਂ ਲੁਧਿਆਣਾ ਸੀ, ਆਪਾਂ ਪਟਿਆਲੇ ਤੋਂ ਚੰਡੀਗੜ੍ਹ ਦੇਖ ਲੈਂਦੇ ਹਾਂ, ਪਟਿਆਲਾ ਨਿਊ ਬੱਸ ਸਟੈਂਡ ਤੋਂ ਚੰਡੀਗੜ੍ਹ। ਇਹ 'ਤੇ ਕਲਿੱਕ ਕਰਾਂਗੇ। ਇਹ ਸਾਰੀਆਂ ਬੱਸਾਂ ਆ ਗਈਆਂ ਜਿਹੜੀਆਂ ਪਟਿਆਲੇ ਤੋਂ ਚੰਡੀਗੜ੍ਹ ਜਾਣੀਆਂ ਨੇ। ਠੀਕ ਹੈ, ਤੁਸੀਂ ਸਾਰੀਆਂ ਦੇਖ ਸਕਦੇ ਹੋਗੇ। ਪਟਿਆਲੇ ਤੋਂ ਜਿਹੜੀ ਚੰਡੀਗੜ੍ਹ ਬੱਸਾਂ ਜਾਣੀਆਂ ਨੇ ਉਹ ਸਾਰਾ ਟਾਈਮ ਟੇਬਲ ਆ ਗਿਆ, ਜਿਵੇਂ 5:30 ਤੇ ਚੱਲਣੀ ਹੈਗੀ ਸੁਬਾਹ। ਇਹਦੇ ਕਲਿੱਕ ਕਰਾਂਗੇ, ਕਿੱਥੇ ਰਾਜਪੁਰੇ ਰੁਕਣੀ ਹੈਗੀ ਤੇ 7:30 ਤੇ ਚੰਡੀਗੜ੍ਹ ਪਹੁੰਚਣੀ ਹੈਗੀ। ਬੱਸ ਨੰਬਰ ਹੈਗਾ 8358। ਇਹ ਬੱਸ ਨੰਬਰ ਤੁਸੀਂ ਨੋਟ ਕਰ ਲੈਣਾ। ਠੀਕ ਹੈ, ਮੰਨ ਲਓ ਇਹ ਬੱਸ 'ਤੇ ਜਾਣਾ, 8358 ਤੁਸੀਂ ਨੋਟ ਕਰ ਲੈਣਾ। ਹੁਣ ਥਰਡ ਆਪਸ਼ਨ ਦਾ ਇਹੀ ਕੰਮ ਹੈ, ਬੱਸ ਨੰਬਰ ਨੋਟ ਕਰਨ ਤੋਂ ਬਾਅਦ ਥਰਡ ਆਪਸ਼ਨ 'ਤੇ ਜਾਣਾ ਹੈਗਾ ਮੈਪ 'ਤੇ। ਇੱਥੇ 8358 ਸਿਲੈਕਟ ਕਰਨਾ ਗਾ, ਸਰਚ 'ਤੇ ਕਲਿੱਕ ਕਰਨਾ ਗਾ, 7 + 2 9 ਹੋ ਗਏ, ਓਕੇ ਕਰ ਦੇਣਾ ਗਾ। ਤਾਂ ਤੁਸੀਂ ਲੋਕੇਸ਼ਨ ਦੇਖ ਰਹੇ ਹੋ, ਬੱਸ ਦੀ ਲਾਈਵ ਲੋਕੇਸ਼ਨ ਆ ਰਹੀ ਹੈਗੀ। ਕਿੱਥੋਂ ਸ਼ੋਅ ਕਰ ਰਹੀ ਹੈ? ਪਟਿਆਲੇ ਸ਼ੋਅ ਕਰ ਰਹੀ ਹੈ। ਠੀਕ ਹੈ, 5:30 ਤੇ ਚੱਲਣੀ ਹੈਗੀ, ਤਾਂ ਤੁਸੀਂ ਲਾਈਵ ਚੈੱਕ ਕਰ ਸਕਦੇ ਹੋਗੇ। ਇਹ ਮੈਂ ਪ੍ਰੈਕਟੀਕਲੀ ਕਰਕੇ ਦੇਖਿਆ ਹੋਇਆ, ਠੀਕ ਹੈ, ਬਿਲਕੁਲ ਲਾਈਵ ਲੋਕੇਸ਼ਨ ਦੱਸਦਾ ਹੈਗਾ। ਠੀਕ ਹੈ, ਮੰਨ ਲਓ ਕਿਸੇ ਨੇ ਰਾਜਪੁਰੇ ਤੋਂ ਚੜ੍ਹਨਾ ਗਾ ਤਾਂ ਉਹ ਲੋਕੇਸ਼ਨ ਦੇਖ ਸਕਦਾ ਬੱਸ ਦੀ ਵੀ ਕਿੱਥੇ ਪਹੁੰਚ ਗਈ। ਠੀਕ ਹੈ, ਇਹਦੇ ਅੰਦਰ ਬਿਲਕੁਲ ਲਾਈਵ ਲੋਕੇਸ਼ਨ ਮਿਲਦੀ ਹੈ ਬੱਸ ਦੀ ਵੀ ਬੱਸ ਕਿੱਥੇ ਜਾ ਰਹੀ ਹੈਗੀ। ਫੋਰਥ ਆਪਸ਼ਨ ਆ ਬੱਸ ਸਟੈਂਡ ਕੰਟੈਕਟ ਨੰਬਰ। ਠੀਕ ਹੈ, ਕੰਟੈਕਟ ਨੰਬਰ ਨੇ ਅਲੱਗ-ਅਲੱਗ ਸਿਟੀਜ਼ ਦੇ, ਤੁਸੀਂ ਦੇਖ ਸਕਦੇ ਹੋ। ਅਗਰ ਕੋਈ ਤੁਹਾਨੂੰ ਐਮਰਜੈਂਸੀ ਪੈਂਦੀ ਹੈ ਕਿਸੇ ਚੀਜ਼ ਦੀ, ਵੈਸੇ ਤਾਂ ਲੋੜ ਨਹੀਂ ਹੈਗੀ ਇਸ ਆਪਸ਼ਨ ਦੀ, ਫਿਰ ਵੀ ਆਪਸ਼ਨ ਦਿੱਤਾ ਹੋਇਆ ਇਹਨਾਂ ਨੇ, ਕੰਟੈਕਟ ਨੰਬਰ ਦਿੱਤੇ ਹੋਣੇ ਇੱਥੇ। ਠੀਕ ਹੈ, ਅਲੱਗ-ਅਲੱਗ ਸਿਟੀਜ਼ ਦੇ। ਚਲੋ ਵੀਡੀਓ ਖਤਮ ਕਰਦੇ ਹਾਂ। ਸਾਰਿਆਂ ਦਾ ਧੰਨਵਾਦ ਵੀਡੀਓ ਦੇਖਣ ਲਈ। Thanks.